ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਇਸ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆ 27 ਸਤੰਬਰ 2025। ਮੈਂ ਇਸ ਟਾਈਮ ਖੜਾ ਹੈਗਾ rishikesh. ਮੈਨੂੰ ਇੱਥੇ ਆਏ ਨੂੰ ਤਾਂ ਹੋ ਗਏ 4-5 ਦਿਨ, ਪਰ ਬਲੌਗ ਅੱਜ ਸ਼ੁਰੂ ਕੀਤੇ ਆ। ਪਹਿਲਾਂ ਮਨ ਜਾਣੀ ਸੀਗੇ ਆ। uttrakhand, sorry, rishikesh uttrakhand ਦਾ ਇੱਕ ਬਹੁਤ ਵਧੀਆ ਧਾਰਮਿਕ ਤੇ ਮਸ਼ਹੂਰ ਸ਼ਹਿਰ ਆ। ਧਾਰਮਿਕ ਵੀ ਤੇ ਇਹ ਸ਼ਹਿਰ ਅਧਿਆਤਮਿਕਵਾਦ ਨਾਲ ਵੀ ਜੁੜਿਆ ਹੋਇਆ। rishikesh ਨੂੰ ਯੋਗਾ ਦੀ ਰਾਜਧਾਨੀ ਵੀ ਕਿਹਾ ਜਾਂਦਾ। ਲక్ష్ਮਣ ਝੂਲਾ, ramjhula, ਤ੍ਰਿਵੇਣੀ ਤੇ ਹੋਰ ਇੱਥੋਂ ਦੀਆਂ ਕਈ ਮਸ਼ਹੂਰ ਥਾਵਾਂ ਨੇ। ਆਪਾਂ ਇਸ ਵਾਰੀ ਸਾਰਾ uttrakhand ਕਰਾਂਗੇ। ਅੱਜ rishikesh ਤੋਂ ਸ਼ੁਰੂ ਕਰਦੇ ਹਾਂ। ਅੱਜ ਇੱਥੇ ਘੁੰਮ ਕੇ ਤੇ ਕੱਲ੍ਹ ਨੂੰ ਜਾਵਾਂਗੇ ਆਪਾਂ ਜੋਸ਼ੀ ਮਠ ਵਾਲੇ ਪਾਸੇ। ਫਿਰ ਉੱਥੇ Hemkund Sahib, valley of flower ਤੇ ਹੋਰ ਨੇੜੇ ਦਾ ਜਿਹੜਾ ਪੇਂਡੂ ਇਲਾਕਾ ਹੈਗਾ ਉਹ ਸਾਰਾ ਦੇਖਾਂਗੇ। ਇੱਧਰ ਮੈਂ ਆਇਆ ਤਾਂ ਸੀਗਾ, ਮੇਰੇ ਨਾਲ ਇਰਾਦਾ ਤਾਂ ਐਂ ਸੀਗਾ ਵੀ ਇੱਥੋਂ ਸਫ਼ਰ ਸ਼ੁਰੂ ਕਰਾਂਗੇ, ਪਰ ਇੱਥੇ ਹਜੇ ਗਰਮੀ ਬਹੁਤ ਆ। ਜਿਵੇਂ ਹੁਣ ਸਵੇਰ ਦੇ 7:30 ਹੋਏ ਆ, 2 ਘੰਟੇ ਆਪਾਂ ਹੁਣ ਘੁੰਮ ਸਕਦੇ ਹਾਂ ਜਾਂ ਆਥਣੇ 6 ਵਜੇ ਤੋਂ ਬਾਅਦ। ਤਾਂ ਕਰਕੇ ਇੱਥੋਂ ਹੁਣ ਆਪਾਂ ਕੱਲ੍ਹ ਨੂੰ ਜੋਸ਼ੀ ਮਠ ਜਾਵਾਂਗੇ, ਉੱਧਰਲੇ ਪਾਸੇ ਠੰਡਾ ਇਲਾਕਾ ਸਾਰਾ ਗੰਗਾ ਨਦੀ ਦੇ ਨਾਲ ਨਾਲ। ਹੁਣ ਆਪਾਂ ਚੱਲਦੇ ਹਾਂ, ਅੱਜ ਆਪਾਂ rishikesh ਦੇ ਕੁਝ ਥਾਵਾਂ ਦੇਖਦੇ ਹਾਂ। ਸਕੂਟਰੀ ਲਈ ਹੋਈ ਹੈ ਕਿਰਾਏ 'ਤੇ, ਤੇ rishikesh ਸ਼ਹਿਰ ਦੇ ਨਾਲ ਨਾਲ ਆਸੇ ਪਾਸੇ ਜੇ ਕੋਈ ਹੋਰ ਸੋਹਣੀ ਥਾਂ ਹੋਈ ਆਪਾਂ ਉੱਧਰ ਵੀ ਜਾਵਾਂਗੇ। ਸਾਰੇ ਤਰੀਕਿਆਂ ਨਾਲ ਘੁੰਮ ਕੇ ਦੇਖ ਲਿਆ ਸੀਗਾ, ਇੱਕ ਤਰੀਕਾ ਰਹਿ ਗਿਆ ਸੀਗਾ ਵਹੀਕਲ ਕਿਰਾਏ 'ਤੇ ਲੈਣ ਵਾਲਾ ਤੇ hitchhiking ਵਾਲਾ। ਸੋ ਸ਼ਹਿਰ ਦੇ ਵਿੱਚ ਹੁਣ ਆਪਾਂ ਵਹੀਕਲ ਕਿਰਾਏ 'ਤੇ ਲਿਆ ਕਰਾਂਗੇ ਘੁੰਮਣ ਦੇ ਲਈ। ਜਿਵੇਂ ਮੈਂ ਸਕੂਟਰੀ ਲਈ, ਉਹ ਮੈਨੂੰ ਮਿਲ ਗਈ 500 ਰੁਪਏ ਦੇ ਵਿੱਚ। ਸ਼ਹਿਰ ਨਿਕਲਣ ਤੋਂ ਬਾਅਦ, ਜੋਸ਼ੀ ਮਠ ਤੋਂ ਬਾਅਦ ਜਾ ਕੇ ਆਪਾਂ hitchhiking ਸ਼ੁਰੂ ਕਰਾਂਗੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਫਿਰ ਤੋਂ ਜੁੜੇ ਰਹੋ ਮੇਰੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਅਗਾਂਹ ਰਿਸ਼ਤੇਦਾਰਾਂ ਨੂੰ ਵੀ ਭੇਜ ਦਿਆ ਕਰੋ ਬਲੌਗ। ਤੇ ਹੁਣ ਆਪਾਂ ਚੱਲਦੇ ਹਾਂ, ਘੁੰਮਣਾ ਸ਼ੁਰੂ ਕਰਦੇ ਹਾਂ rishikesh ਸ਼ਹਿਰ। rishikesh ਦੇ ਵਿੱਚ ਮੈਂ ਰੁਕਿਆ ਹੋਇਆ ਸੀ ਹੋਸਟਲ ਦੇ ਵਿੱਚ। ਜਿਵੇਂ ਜੋਸਟਲ ਵਾਲੇ ਆ ਨਾ, ਜੋਸਟਲ ਵਾਲਿਆਂ ਦੀ ਚੇਨ ਉਵੇਂ ਹੋਸਟਲਰ ਦੀ ਵੀ ਇੱਕ ਚੇਨ ਆ। ਉਹ ਆਪਾਂ ਨੂੰ ਜੇ ਤੁਸੀਂ ਪ੍ਰਾਈਵੇਟ ਕਮਰੇ ਲੈਣੇ ਉਹ ਵੀ ਮਿਲ ਜਾਂਦੇ ਨੇ ਜਾਂ ਬੈੱਡ ਮਿਲ ਜਾਂਦੇ ਸਿੰਗਲ ਸਿੰਗਲ ਰੁਕਣ ਦੇ ਲਈ। ਆਪਾਂ ਜਿੱਥੇ ਰੁਕੇ ਹੋਏ ਡੋਰਮੈਟਰੀ ਦੇ ਵਿੱਚ, ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਉਹ ਡੋਰਮੈਟਰੀ ਆਪਾਂ 225 ਰੁਪਏ ਦੇ ਵਿੱਚ ਲਈ ਆ ਇੱਕ ਦਿਨ ਦੇ ਵਿੱਚ ਰੁਕਣ ਦੇ ਲਈ। ਇਹ ਡੋਰਮੈਟਰੀ ਆਪਣੀ, ਇੱਕ ਬੈੱਡ ਮਿਲਿਆ ਆਪਾਂ ਨੂੰ 225 ਰੁਪਏ ਦੇ ਵਿੱਚ। 10 ਬੈੱਡ ਨੇ ਇਹਦੇ ਵਿੱਚ। ਹੁਣ ਆਪਾਂ ਚੱਲੀਏ ਗਰਾਊਂਡ ਲੈਵਲ ਤੇ।
ਦਾ ਹੋਸਟਲਰ। ਕਿਵੇਂ ਹੋ ਜਵਾਨੋ? ਨੇੜੇ ਆ। ਹੈਲਮਟ ਵੀ ਜਮਾਂ ਫਾਰਮੈਲਿਟੀ ਪੂਰੀ ਕਰਦੇ ਦੁਕਾਨਾਂ ਵਾਲੇ। ਹੈਲੋ ਬ੍ਰਦਰ, ਇਹਦਾ ਕੱਢਣੀ ਸੀ, ਕਿਵੇਂ ਕੱਢਾਂ ਹੁਣ ਮੈਥੋਂ ਦੀ? ਭੈਣ ਰੱਬ ਕੰਨੀ ਵੀ ਨਹੀਂ ਵੱਢਿਆ ਇਹਨੇ ਬਾਬਾ, ਮੈਂ ਤਾਂ ਕੋਈ ਕਸਰ ਨਹੀਂ ਛੱਡੀ ਸੀ। ਕੁੱਤਾ ਹੀ ਸਿਆਣਾ ਹਨਾ ਓਏ। ਧੰਨਵਾਦ ਤੇਰਾ ਯਾਰ। ਨੀ ਮੈਂ ਕਿਹਾ ਕੱਪ ਕੱਪ ਹੋ ਜੇ ਚਾਹ ਚੰਨੀਏ। ਹੁਣ ਆਪਾਂ ਪਹੁੰਚ ਗਏ ਹਾਂ ਰਾਮ ਝੂਲੇ ਦੇ ਕੋਲੇ, ਮਗਰ ਦਿਖੂਗਾ ਆਪਣੇ ਪੁਲ। ਤੇ ਆਹ ਵਾਲਾ ਪੁਲ ਹੈ ramjhula. ਰਾਮ ਤੇ ਲక్ష్ਮਣ ਦੋ ਪੁਲ ਨੇ ਇੱਥੇ, ਦੋਨੋਂ ਨੂੰ ਰਾਮ ਝੂਲਾ ਤੇ ਲక్ష్ਮਣ ਝੂਲੇ ਦੇ ਨਾਮ ਨਾਲ ਜਾਣਿਆ ਜਾਂਦਾ। ਸਵੇਰੇ ਹਜੇ ਅੱਖਾਂ ਨਹੀਂ ਖੁੱਲੀਆਂ, ਪਹਿਲਾਂ ਆਪਾਂ ਘੁੱਟ ਚਾਹ ਪੀਂਦੇ ਆ, ਫਿਰ ਗਾਂਹ ਤੁਰਦੇ ਹਾਂ। Prince Kumar tea stall. Ganga ਨਦੀ ਭਾਰਤ ਦੀ ਇੱਕ ਇਤਿਹਾਸਕ ਨਦੀ ਆ। ਸ਼ਰਧਾ ਦੇ ਨਾਲ ਲੋਕ ਗੰਗਾ ਨਦੀ ਨੂੰ ਮਾਂ ਗੰਗਾ ਨਦੀ ਵੀ ਕਹਿੰਦੇ ਆ। ਇਹ ਨਿਕਲਦੀ ਹੈ ਗੰਗੋਤਰੀ ਤੋਂ। ਦੇਵ ਪ੍ਰਯਾਗ ਕੋਲੇ ਆ ਕੇ ਦੋ ਨਦੀਆਂ ਰਲਦੀਆਂ ਆਪਸ ਵਿੱਚ ਦੀ, ਅਲਕਨੰਦਾ ਤੇ ਭਾਗੀਰਥੀ। ਉੱਥੋਂ ਇਹ ਜਿਹੜੀ ਗੰਗਾ ਨਦੀ ਬਣਦੀ ਆ, ਦੋ ਨਦੀਆਂ ਦੇ ਮਿਲਣ ਤੋਂ। ਇਹ ਲਗਭਗ 2500 2550 ਕਿਲੋਮੀਟਰ ਲੰਬੀ ਨਦੀ ਆ।
ਜਦੋਂ ਆਪਾਂ ਅਧਿਆਤਮਿਕਵਾਦ ਦੀ ਗੱਲ ਕਰਦੇ ਹਾਂ ਜਾਂ ਆਪਾਂ ਮਹਾਭਾਰਤ ਦੀ, ਰਮਾਇਣ ਦੀ ਗੱਲ ਕਰਦੇ ਹਾਂ, ਤਾਂ ਉਦੋਂ ਉਹਨਾਂ ਦੇ ਵਿੱਚ ਗੰਗਾ ਦਾ ਬਹੁਤ ਵੱਡਾ ਰੋਲ ਆ। ਜਿਹਨੂੰ ਆਪਾਂ ਪੌਰਾਣਿਕ ਕਥਾਵਾਂ ਕਹਿ ਦਿੰਦੇ ਹਾਂ, ਉੱਥੇ ਵੀ ਬਹੁਤ ਪੁਰਾਣੀ ਨਦੀ ਆ ਇਹ। ਇੱਥੇ ਸਾਰੇ ਇਹਦੇ ਘਾਟ ਬਣੇ ਹੋਏ ਆ, ਲੋਕ ਆਉਂਦੇ ਸ਼ਰਧਾ ਦੇ ਨਾਲ ਇਸ਼ਨਾਨ ਕਰਨ ਦੇ ਲਈ। ਜਿਹੜੇ ਆ ਪੁਲ ਬਣੇ ਹੋਏ ਆ, ਇਹਨਾਂ ਨੂੰ ਇਹ ਝੂਲੇ ਕਹਿੰਦੇ ਆ, ਜਿਵੇਂ ramjhula, ਲక్ష్ਮਣ ਝੂਲਾ, ਮਸ਼ਹੂਰ ਥਾਵਾਂ ਨੇ ਇਹ rishikesh ਸ਼ਹਿਰ ਦੀਆਂ। rishikesh ਦੇ ਵਿੱਚ ਹੋਰ ਬਹੁਤਾ ਕੁਝ ਨਹੀਂ ਹੈਗਾ ਜੇ ਆਪਾਂ ਕਹਿ ਦਈਏ ਵੀ ਅੱਜ ਨਵੇਂ ਜ਼ਮਾਨੇ ਦਾ ਕੋਈ ਇੱਥੇ ਟੂਰਿਜ਼ਮ ਹੋਊਗਾ। ਬਸ rishikesh ਸ਼ਹਿਰ ਜਿਹੜਾ ਹੈਗਾ ਰਿਸ਼ੀ ਮੁਨੀ ਨਾਲ ਜੁੜਿਆ ਹੋਇਆ। ਜਿਹੜੇ ਬੰਦੇ ਨੂੰ ਰਮਾਇਣ, ਮਹਾਭਾਰਤ, ਪੁਰਾਣਿਕ ਕਥਾਵਾਂ, ਦੇਵੀ ਦੇਵਤਿਆਂ ਦੇ ਵਿੱਚ ਰੁਚੀ ਆ ਨਾ, ਉਹਦੇ ਲਈ ਇਹ ਸ਼ਹਿਰ ਬਹੁਤ ਸੋਹਣਾ। ਗੰਗਾ ਨਦੀ ਦਾ ਵਹਾਅ ਇੱਥੇ ਬਹੁਤ ਤੇਜ਼ ਆ। ਵੈਸੇ ਵੀ ਹੁਣ ਤਾਂ ਮੀਂਹ ਪੈ ਕੇ ਹਟਿਆ, ਪਿੱਛੇ ਜੇ ਹੜ੍ਹ ਵੀ ਆ ਕੇ ਹਟਿਆ, ਤਾਂ ਕਰਕੇ ਵੀ ਮੈਨੂੰ ਲੱਗਦਾ ਕਿ ਪਾਣੀ ਇਸ ਵਾਰ ਜ਼ਿਆਦਾ ਹੈ ਗੰਗਾ ਦੇ ਵਿੱਚ। ਸਭ ਦੀ ਆਪੋ ਆਪਣੀ ਸ਼ਰਧਾ। ਜਿੰਨੇ ਵੀ ਹਿੰਦੂ ਧਰਮ ਦੇ ਲੋਕ ਨੇ, ਉਹਨਾਂ ਦੇ ਲਈ ਗੰਗਾ ਨਦੀ ਬਹੁਤ ਮਹਾਨ ਆ। ਸਾਰੇ ਇੱਥੇ ਆ ਕੇ ਇਸ਼ਨਾਨ ਕਰਦੇ ਆ। ਤੇ ਨਾਲ ਇੱਧਰ ਬਾਜ਼ਾਰ ਬਣਿਆ ਹੋਇਆ, ਤੁਸੀਂ ਚਾਹ ਪਾਣੀ ਵੀ ਪੀ ਸਕਦੇ ਹੋ ਤੇ ਸਮਾਨ ਖਰੀਦ ਸਕਦੇ ਹੋ ਲੋੜ ਜੋਗਰਾ। rishikesh ਦੇ ਵਿੱਚ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ, ਪ੍ਰਸ਼ਾਦਾ ਪਾਣੀ ਛਕਦੇ ਹਾਂ ਇੱਥੋਂ, ਤੇ ਫਿਰ ਸਫ਼ਰ ਦਾ ਸਾਰਾ ਮੂੰਹ ਬਣਾਉਣੇ ਵੀ ਆਪਾਂ ਕਿੱਧਰ ਨੂੰ ਜਾਣਾ ਤੇ ਕੀ ਕਰਨਾ।
सिख हूँ मैं, नफरत में यकीन नहीं करता, क्योंकि मेरी प्रार्थना में हर रोज़ सरबत का भला मांगा जाता है और मेरी परंपरा तो युद्ध के मैदान में दुश्मन को भी पानी पिलाने की है। मैं सिख हूँ, मैं धर्म के आधार पर भेदभाव नहीं करता, क्योंकि गुरु ग्रंथ साहिब जी में दर्ज है, अव्वल अल्लाह नूर उपाया, कुदरत के सब बंदे। ਮੈਂ ਜਾਤੀਵਾਦ ਦਾ ਵਿਰੋਧੀ ਹੂੰ, ਕਿਉਂਕਿ ਮੈਂ ਜਾਣਦਾ ਕਿ ਪੰਜ ਪਿਆਰੇ ਦਲਿਤ ਪਿਛੜੇ ਵਰਗਾਂ ਵਿੱਚੋਂ ਸੀ, ਦਰਜੀ, ਨਾਈ, ਭਿਸ਼ਤੀ, ਖੱਤਰੀ ਵਾ ਜਾਟ। ਸੋਹਣੀ ਗੱਲਾਂ ਲਿਖੀਆਂ ਹੋਈਆਂ ਯਾਰ, ਹਨਾ। ਮਾਤਾ ਖੀਵੀ ਜੀ ਲੰਗਰ ਹਾਲ। ਹੁਣ ਆਪਾਂ ਫਿਰਦੇ ਆਂ ਤਪੋਵਨ ਦੇ ਇਲਾਕੇ ਦੇ ਵਿੱਚ। rishikesh ਦਾ ਇਹ ਅੱਪਰ ਤਪੋਵਨ ਇਲਾਕਾ, ਜਿਵੇਂ ਓਲਡ ਮਨਾਲੀ ਆ ਨਾ, ਉਹ ਜਿਹਾ ਇਲਾਕਾ ਇਹ। ਇੱਥੇ ਫੋਰਨਰ ਬਹੁਤ ਰਹਿੰਦੇ ਆ ਕੇ। ਇਹ ਰਾਹ ਜਾਂਦਾ ਹੈਗਾ ਲక్ష్ਮਣ ਝੂਲੇ ਵੱਲ, ramjhula ਤੇ ਲక్ష్ਮਣ ਝੂਲਾ। हमने निकालनी है, वो मैल निकालेंगे ना। नहीं होती है ना।
हाँ,
कितनी निकाल दोनों कानों का कितना पैसा लेगा? दोनों का कितना?
100 रुपया।
दोनों का कम कर ले कुछ यार।
हाँ, अच्छा साफ करेंगे बढ़िया।
दोस्त है यार, हम भी घूमने आए हैं, इतना पैसा हमारे पास भी नहीं है।
तो कोई बात नहीं, सही साफ करूंगा बढ़िया।
चलो करो यार, दर्द बहुत होता है। ਆਕਾਸ਼ ਨਿਗਾਹ ਰੱਖਿਓ, ਹੱਥ ਨਾਲ ਤਾਂ ਨਹੀਂ ਪਾਉਂਦਾ ਵਿੱਚ ਮੈਲ ਜੀ। ਇਹ ਕਿੰਨੀ ਕੁ ਮੈਲ ਅੰਦਰ? ਥੋੜੀ ਹੈ, 50 ਰੁਪਏ ਵਾਲੀ ਤਾਂ ਹੁੰਦੀ ਹੈ।
जैसे नहाते नहीं साबुन में पानी, सिंपल पानी में उतना ही आता है दर्द में।
ਹੂੰ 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 हाँ हाँ,
वही कचरा है कान में,
हमने आज बहुत खारिश हुई, इसमें रोने लग गया मैं तो।
इसमें दवा डाल के सफाई करना पड़ेगा बाबू जी। देखो पूरा हल्का काम हो जाएगा इसका खर्चा आएगा तो 650 रुपये आएगा।
हाँ, तो दवाई डाल दो फिर, कोई बात नहीं। कितना आएगा? ओ नहीं बाबा, इतना तो नहीं नहीं, इतना पैसा नहीं, बिना दवाई से कर दो।
ना कचरा आएगा, ना बर्बाद आएगा, ना समझ में आएगा। बढ़िया साफ कर दूंगा सर, 50 कम दे देना सर।
नहीं इतना पैसा नहीं नहीं नहीं, बिना दवाई के कर दो।
कितना दोगे सर?
हम तो 200 देने वाले हैं।
200 कहाँ होता है? पहले इस कान पर करा के देखो कैसा करता हूँ, पूरा कान खुल जाएगा, पूरा हल्का हो जाएगा, पूरा निकाल के दिखाऊंगा। हाँ सर, पहले एक कान करा के देखो, कचरा है तभी बोल रहा हूँ।
करूँ दवाई? 500 लगा दूंगा।
कमाल कर रहे हो बाबा जी, मैं मना कर रहा हूँ, आप धक्के से डाल रहे हैं दवाई, ये बात है कोई यार।
चलो करा लो, ना पैसा हो ऐसे करा लो सर, ना पैसा हो ऐसे करा लो। आप क्या बताऊँ, पैसे को देख रहे हो, जिंदगी को नहीं देख।
ਆਪਾਂ ਚੱਲਦੇ ਆ ਇੱਥੋਂ ਅਗਲੇ ਪਾਸੇ ਇੱਕ ਮੰਦਿਰ ਆ ਬਹੁਤ ਵਧੀਆ, ਉਹ ਮੰਦਿਰ ਦੇਖਦੇ, ਜੰਗਲ ਦੇ ਵਿੱਚ ਬਣਿਆ ਹੋਇਆ ਮੰਦਿਰ ਆ। ਤੇ ਉੱਥੇ ਆਪਾਂ ਨੂੰ ਕਈ ਸਾਧੂ ਮਹੰਤ ਵੀ ਮਿਲਣਗੇ, ਉਹਨਾਂ ਕੋਲ ਵੀ ਬਹਿ ਕੇ ਗੱਲਾਂ ਬਾਤਾਂ ਕਰਦੇ ਆ। ਹੁਣ ਆਪਾਂ ਇੱਕ ਜੇ ਕੁਟੀਆ ਜਾ ਕੇ ਆਉਣੇ ਆ। ਘੁੰਮਣ ਫਿਰਨ ਦਾ ਮੇਰਾ ਤਾਂ ਇਹੋ ਜਿਹਾ ਹੀ ਆ ਵੀ ਐਂ ਕੰਧਾਂ ਕੋਲਾਂ 'ਚ ਵੱਜਦੇ ਫਿਰਦੇ, ਕਿਤੇ ਨਾ ਕਿਤੇ ਜਿੱਥੇ ਕੋਈ ਚੀਜ਼ ਮਿਲ ਜਾਂਦੀ, ਚਿੱਤ ਲੱਗਦੀ, ਉੱਥੇ ਬਹਿ ਜਾਂਦੇ ਆ। ਮੈਨੂੰ ਲੱਗਦਾ ਆਹੀ ਕੁਟੀਆ ਜਿਹੜੀ ਆਪਾਂ ਦੇਖਣ ਆਏ ਸੀਗੇ। ਇੱਥੇ ਕੋਈ ਹੈਗਾ ਕਿ ਖਾਲੀ ਪਈ ਆ? ਉਹ ਜਿਹੜਾ ਰਾਹ ਬੰਦ ਹੋਇਆ ਪਿਆ। ਗੰਗਾ ਹੀ ਫੇਰ ਆ ਗਈ ਅੱਗੇ। ਲਾਈਟ ਨਹੀਂ ਫਸੀ। ਟਾਈਮਿੰਗ ਕਿੰਨੀ ਹੈ ਜੀ? 10 ਤੋਂ 84 ਕੁਟੀਆ ਆਪਾਂ ਪਹੁੰਚ ਗਏ ਸੀ, ਪਰ ਇੱਥੇ ਬੰਦਾ ਹੀ ਹੈ ਨਹੀਂ ਕੋਈ। ਟਾਈਮਿੰਗ ਤਾਂ ਇਹਦੀ ਹੈਗੀ ਆ 10 ਤੋਂ 4:30 ਤੇ 200 ਰੁਪਈਏ ਦੀ ਟਿਕਟ ਆ। ਆ ਜਿਹੜਾ ਸਾਰਾ ਜੰਗਲ ਆਪਾਂ ਜਿਹਦੇ ਵਿੱਚ ਲੰਘ ਕੇ ਆਏ ਆ, ਇਹ ਰਾਜਾ ਜੀ ਨੈਸ਼ਨਲ ਪਾਰਕ ਆ। ਆ ਲਿਖਿਆ ਹੋਇਆ ਇੱਥੇ ਰਾਜਾ ਜੀ ਟਾਈਗਰ ਰਿਜ਼ਰਵ। ਰਾਹ ਬਣੀ ਜਾਂਦਾ ਨਵਾਂ ਤੇ ਸਾਹਮਣੇ ਫੇਰ ਆ ਗਈ ਆਪਣੇ ਗੰਗਾ ਨਦੀ। ਗੰਗਾ ਦੇ ਘਾਟ ਤੇ ਆਪਾਂ ਜਾ ਕੇ ਦੇਖਦੇ ਹਾਂ। ਗੰਗਾ ਮਾਂ। ਬਾਬਾ ਜੀ, ਇਹ ਸਾਰੀ ਵਾਈਲਡ ਲਾਈਫ ਸੈਂਚੁਰੀ ਆ। rishikesh ਦੀ ਸਭ ਤੋਂ ਸੋਹਣੀ ਤੇ ਪਵਿੱਤਰ ਜਗ੍ਹਾ ਇਹ ਪਾਰਕ, ਭੀੜ ਭੜੱਕੇ ਤੋਂ ਦੂਰ। ਬਾਜ਼ਾਰ ਤੇ ਜਾ ਕੇ ਬਾਜ਼ਾਰ ਤਾਂ ਮੱਤ ਮਾਰ ਦਿੰਦਾ। ਸਾਹਮਣੇ ਜਿਹੜਾ ਪੁਲ ਦਿਸਦਾ, ਇਹ ਉਹੀ ਪੁਲ ਆ ਜਿਹੜਾ ਆਪਾਂ ਲੰਘ ਕੇ ਆਏ ਆ। ਜਾਨਕੀ ਇਸ ਪੁਲ ਦਾ ਨਾਮ, ਜਾਨਕੀ ਪੁਲ। ਤਿੰਨ ਪੁਲ ਨੇ ਇੱਥੇ, ਜਾਨਕੀ ਪੁਲ, ਰਾਮ ਤੇ ਲక్ష్ਮਣ, ਜਾਨਕੀ ਸੇਤੂ। ਤੇ ਆ ਸਾਹਮਣੇ rishikesh ਸ਼ਹਿਰ ਤੇ ਇੱਥੇ ਆ ਗਲੋ ਦੀ ਵੇਲ ਆ, ਤੋੜ ਕੇ ਪੀ ਲਓ ਭਾਈ ਜੇ ਕਿਸੇ ਦੇ ਸੈੱਲ ਘਟਿਆ ਤਾਂ।
ਅੱਧਾ ਕੁ ਸ਼ਹਿਰ ਦਿਸਦਾ ਇੱਥੋਂ। ਇੱਥੇ ਇੱਕ ਤਿੰਨ ਕੋਨੀ ਜਿਹੀ ਬਣੀ ਹੋਈ ਆ। 10 ਕਿਲੋਮੀਟਰ ਬਾਅਦ ਚੱਲ ਕੇ ਆ ਗਿਆ ਆਪਾਂ rishikesh ਤੋਂ, ਤੇ ਕੱਲ ਨੂੰ ਆਪਾਂ ਇੱਧਰ ਜਾਣਾ ਸ਼ਿਵਪੁਰੀ, ਕੇਦਾਰਨਾਥ ਤੇ ਬਦਰੀਨਾਥ। ਆਪਣਾ ਸਫ਼ਰ ਅਸਲ 'ਚ ਕੱਲ ਤੋਂ ਸ਼ੁਰੂ ਹੋਊਗਾ। ਹੁਣ ਆਪਾਂ ਇੱਧਰੋਂ ਆਏ ਆ ਤੇ ਘੁੰਮ ਕੇ ਆਪਾਂ ਵਾਪਸ ਇੱਥੋਂ ਚਲੇ ਜਾਵਾਂਗੇ rishikesh. ਇੱਥੋਂ ਹੁਣ ਆਪਾਂ ਚੱਲਦੇ ਹਾਂ ਨੀਲਕੰਠ ਮੰਦਿਰ ਦੇਖਣ। ਨੀਲਕੰਠ ਮੰਦਿਰ ਭਗਵਾਨ ਸ਼ਿਵ ਦੇ ਨਾਲ ਸੰਬੰਧਿਤ ਆ। ਪੁਰਾਣੇ ਕਥਾਵਾਂ ਦੇ ਅਨੁਸਾਰ ਜਦੋਂ ਦੇਵਤਿਆਂ ਨੇ ਤੇ ਅਸੁਰਾਂ ਨੇ ਸਮੁੰਦਰ ਮੰਥਨ ਕੀਤਾ ਸੀ, ਉਹਦੇ 'ਚੋਂ ਜਿਹੜਾ ਜ਼ਹਿਰ ਨਿਕਲਿਆ ਸੀਗਾ ਉਹ ਭਗਵਾਨ ਸ਼ਿਵ ਨੇ ਪੀਤਾ ਸੀ, ਤੇ ਉਹ ਸਾਰੀ ਘਟਨਾ ਦੇ ਨਾਲ ਸੰਬੰਧਿਤ ਇਹ ਮੰਦਿਰ ਆ ਨੀਲਕੰਠ। ਜਦੋਂ ਭਗਵਾਨ ਸ਼ਿਵ ਨੇ ਜ਼ਹਿਰ ਪੀਤਾ ਤਾਂ ਉਹਨਾਂ ਦਾ ਗਲਾ ਨੀਲਾ ਹੋ ਗਿਆ ਸੀਗਾ। ਉਸ ਘਟਨਾ ਦੇ ਨਾਲ ਸੰਬੰਧਿਤ ਇਸ ਮੰਦਿਰ ਦਾ ਨਾਮ ਰੱਖਿਆ ਹੋਇਆ ਨੀਲਕੰਠ ਮੰਦਿਰ। ਅਸਲ 'ਚ rishikesh ਦੇ ਨੇੜੇ ਇੱਕ ਪਹਾੜੀ ਆ, ਪਹਾੜੀ ਦਾ ਨਾਮ ਹੀ ਨੀਲਕੰਠ ਪਹਾੜੀ ਆ, ਉਹਦੇ ਨਾਲ ਹੀ ਇਹਦਾ ਮੰਦਿਰ ਦਾ ਨਾਮ ਪੈ ਗਿਆ। ਇੱਥੋਂ ਹੈਗਾ ਹਜੇ ਤੱਕ 12-13 ਕਿਲੋਮੀਟਰ ਵਾਟ, ਉੱਥੇ ਚੱਲਦੇ ਹਾਂ ਆਪਾਂ। rishikesh ਰਾਫਟਿੰਗ ਲਈ ਵੀ ਮਸ਼ਹੂਰ ਆ। ਉਹ ਸਾਹਮਣੇ ਕਿਸ਼ਤੀਆਂ ਲੱਗੀਆਂ ਹੋਈਆਂ ਰਾਫਟਿੰਗ ਵਾਲੀਆਂ, ਇਹਨਾਂ ਨੇ ਹਜੇ ਤੱਕ ਜਾਣਾ ਨਦੀ ਦੇ ਵਿੱਚ, ਤੇ ਉਧਰੋਂ ਇੱਕ ਟੀਮ ਆ ਆਉਂਦੀ ਰਾਫਟਿੰਗ ਵਾਲੀ। ਇਹ 12 ਕਿਲੋਮੀਟਰ ਵਾਟ, 15 ਕਿਲੋਮੀਟਰ ਵਾਟ ਲੰਮੀ ਇਸ ਤਰੀਕੇ ਨਾਲ ਰਾਫਟਿੰਗ ਕਰਦੇ ਆ। ਇਹ ਇਧਰੋਂ ਗਾਂਹ ਤੋਂ ਆਏ ਆ। ਆਹ ਸਾਰੇ ਯਾਤਰੀ ਨੀਲਕੰਠ ਮੰਦਿਰ ਜਾਣ ਵਾਲੀ ਨੇ। ਜਾਮ ਲੱਗਿਆ ਪਿਆ ਇੱਥੇ, ਲੈਂਡ ਸਲਾਈਡ ਹੋਣ ਕਰਕੇ ਸਾਰਾ ਜਾਮ ਲੱਗਿਆ ਹੋਇਆ। ਇਹ ਘੱਟੋ ਘੱਟ ਹੋਣਾ ਇਹ 7-8 ਕਿਲੋਮੀਟਰ ਵਾਟ ਲੰਮਾ ਜਾਮ। ਨੀਲਕੰਠ ਮੰਦਿਰ, ਪਾਰਵਤੀ ਮੰਦਿਰ, ਝਿਲਮਿਲ ਗੁਫਾ, ਪਾਂਡੂ ਰਾਸੂ, ਇਹ ਸਾਰਾ ਕੁਝ ਆਪਾਂ ਦੇਖਣ ਵਾਸਤੇ ਆਏ ਹਾਂ। ਇਹ ਥਾਵਾਂ ਰਮਾਇਣ ਤੇ ਮਹਾਭਾਰਤ ਦੇ ਪਾਤਰਾਂ ਦੀਆਂ ਥਾਵਾਂ ਨੇ, ਤਾਂ ਕਰਕੇ ਇੱਥੇ ਬਹੁਤ ਕੁਛ ਆ ਜਿਹੜਾ ਰਮਾਇਣ ਤੇ ਮਹਾਭਾਰਤ ਨਾਲ ਮੇਲ ਖਾਂਦਾ ਹੋਇਆ। ਮੰਦਿਰ ਪਹੁੰਚ ਗਏ ਆਪਾਂ। ਨੀਲਕੰਠ ਮੰਦਿਰ ਇੱਥੋਂ ਹੈਗਾ 200 ਮੀਟਰ। ਇੱਥੇ ਪਾਰਕਿੰਗ ਹੈ, ਇਹ ਤੋਂ ਕਿਤੇ ਨਹੀਂ ਜਾਣ ਦਿੰਦੇ ਹੈਗੇ। ਜੇ ਤੁਸੀਂ ਸਕੂਟਰੀ ਵੀ ਜਾਂ ਵਹੀਕਲ ਰੋਕਣਾ ਤਾਂ ਪ੍ਰਸ਼ਾਦ ਲੈਣਾ ਪੈਂਦਾ। ਪ੍ਰਸ਼ਾਦ ਦੀ ਪਲੇਟ ਹੈਗੀ ਆ 150-200 ਰੁਪਏ ਦੀ। ਪਰ ਇਹ ਇੱਕ ਤੌਲੀ ਪਿੰਡ ਆ, ਅਸੀਂ ਸੋਚਿਆ ਸੀ ਤੌਲੀ ਪਿੰਡ ਜਾ ਕੇ ਆਵਾਂਗੇ, ਪਰ ਇਹ ਕਹਿੰਦੇ ਦੁਕਾਨ ਤੁਹਾਨੂੰ ਜਾਣ ਹੀ ਨਹੀਂ ਦੇਣਾ ਗਿਆ। ਇਹ ਨਯਾ ਮਾਹੌਲ ਹੈ ਦਾ ਹੋਸਟਲਰ, ਇੱਥੇ ਵੀ ਬਣਾਈ ਬੈਠੇ ਇੱਕ ਆਪਣੀ ਬ੍ਰਾਂਚ ਇਹ।
ਬਾਬਾ ਲੋਕਾਂ ਤੋਂ ਭੱਜ ਕੇ ਜੰਗਲ 'ਚ ਆਇਆ ਸੀਗਾ ਤੇ ਲੋਕ ਫਿਰ ਬਾਬੇ ਦੇ ਮਗਰ ਪੈ ਗਏ। ਬਾਬਾ, ਨਾਮ क्या है इसका?
कंदमूल, श्री राम कंदमूल बोलते हैं।
कंदमूल, ठीक है। देना एक पीस, कितने का है?
20 का एक, 50 के तीन है।
ठीक है जी, देना जी हमको एक और। ਜੇ ਸਾਡੇ ਮੁੱਖ ਮੰਤਰੀ ਸਾਹਿਬ ਸੀਤਾਫਲ ਖਾ ਸਕਦੇ ਆ ਤੇ ਇਹ ਤਾਂ ਆਪਾਂ ਵੀ ਖਾ ਸਕਦੇ ਆ।
का एक है सर, 50 के तीन।
ये किलो कितने का? 3000 का देते हैं।
3000 रुपये किलो है, 300 रुपये का 100 ग्राम। भैया बैठ जाओ, बैठ जाइए, खाली तो है, कोई मना नहीं है बैठने का।
ਸੀਤਾਫਲ ਦਾ ਭਰਾ। ਆਪਾਂ ਮੰਦਿਰ ਦੇਖਦੇ ਹਾਂ ਹੁਣ, ਮੰਦਿਰ ਪ੍ਰਵੇਸ਼। ਇਹ ਮੰਦਿਰ ਦੇ ਆਪਾਂ ਅੰਦਰ ਪਹੁੰਚ ਗਏ ਆ। ਪੁਲਿਸ ਸਟੇਸ਼ਨ ਵੀ ਵਿੱਚ ਹੀ ਹੈ ਇਹਦੇ। ਆ ਸਾਹਮਣੇ ਮੁੱਖ ਮੂਰਤੀ ਆ ਮੰਦਿਰ ਦੀ। ਮੰਦਿਰ ਦੇ ਵਿੱਚ ਇਹ ਮੂਰਤੀ ਬਣੀ ਹੋਈ ਹੈ ਜਿੱਥੇ ਸਮੁੰਦਰ ਮੰਥਨ ਹੋ ਰਿਹਾ। ਇੱਕ ਪਾਸੇ ਦੇਵਤੇ ਲੱਗੇ ਹੋਏ ਆ ਤੇ ਇੱਕ ਪਾਸੇ ਦੈਂਤ। ਇਧਰਲੇ ਪਾਸੇ ਦਾ ਮੰਦਿਰ ਆ ਨੀਲਕੰਠ ਤੇ ਉਹ ਸਾਹਮਣੇ ਇੱਕ ਪਿੰਡ ਆ ਤੌਲੀ। ਇਹ ਪਿੰਡ ਜਾਣਾ ਆਪਾਂ, ਪਰ ਇਹਦਾ ਰਾਹ ਬਹੁਤ ਦੂਰ ਦੀ ਜਾਂਦਾ। ਥੱਲੇ ਇਹਨਾਂ ਦੇ ਖੇਤ ਨੇ ਸਾਰੇ, ਇੱਥੇ ਖੇਤੀ ਕੀਤੀ ਹੋਈ ਆ ਤੇ ਇੱਕ ਪਿੰਡ ਉਹ ਸਾਹਮਣੇ ਰਹਿ ਗਿਆ। ਦੇਖਣੇ ਤਾਂ ਮੁੱਖ ਤੌਰ ਤੇ ਆਪਾਂ ਪਿੰਡ ਹੀ ਨੇ, ਪਰ ਇਧਰ ਪਿੰਡ ਥੋੜੇ ਆ। ਜੋਸ਼ੀ ਮਠ ਵਾਲੇ ਪਾਸੇ ਪਿੰਡ ਬਹੁਤ ਜ਼ਿਆਦਾ ਤੇ ਪਹਾੜਾਂ ਦੇ ਵਿੱਚ ਬਸ ਜ਼ਿਆਦਾਤਰ ਮੰਦਰ ਹੀ ਬਣੇ ਹੋਏ ਨੇ, ਪੁਰਾਣੀਆਂ ਥਾਵਾਂ ਨੇ। ਹੁਣ ਆਪਾਂ ਚੱਲਦੇ ਹਾਂ ਇੱਥੋਂ, ਜੇ ਕੋਈ ਪਿੰਡ ਦਾ ਰਾਹ ਲੱਭ ਗਿਆ ਤਾਂ ਫਿਰ ਕਿਸੇ ਪਿੰਡ 'ਚ ਵੜਾਂਗੇ। ਚਲੋ ਬਈ ਜੀ,
ਤੇ ਮੂਹਰੇ ਆ ਗਿਆ ਜੀ। ਅੰਦਰ ਕਰ ਲੈਣੀ ਬਾਈ।
ਹੁਣ ਆਪਾਂ ਚੱਲਦੇ ਹਾਂ ਵਾਪਸ rishikesh ਸ਼ਹਿਰ। 25 ਕਿਲੋਮੀਟਰ ਵਾਟ ਆ ਜੇ ਤੁਸੀਂ ਕਿਸੇ ਵਹੀਕਲ ਤੇ ਆਉਣੇ ਹੋ ਤਾਂ। ਜੇ ਟਰੈਕ ਕਰਕੇ ਆਉਣਾ ਤਾਂ ਫੇਰ ਪੈਂਦੀ 9 ਕਿਲੋਮੀਟਰ ਵਾਟ rishikesh ਤੋਂ ਮੰਦਰ ਨੀਲਕੰਠ। हाँ जी, इसको, हाँ, इसका रस निकाल दो ते लास्ट में डाल दो दोनों में।
ठीक।
ये है नींबू वाला अपना लास्ट में। सोहनी बड़ी है यार,
हाँ जी।
ये तो बड़ी खूबसूरत है बाबा जी।
हाँ जी, जब हम भी तो हम खूबसूरत नहीं है क्या?
आप भी खूबसूरत है। हमारे punjab में तो वो छोटी सी होती है।
<laughs> कोई बात नहीं साहब, ये हमारे खेत का है।
ओके जी। आपका गांव कौन सा है? यही वाला ऊपर वाला?
ये कोठार।
हम कोठारी जाकर आए हैं जी।
अच्छा अच्छा, कोठार जाके आए हैं? मतलब वहाँ किसी के पास गए थे या?
हम गांव देखने गए थे तो गर्मी बहुत होगी तो हम सोचा वापस चल के कुछ खाते पीते हैं।
अच्छा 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 अच्छा, ठीक ठीक।
अभी मौसम ठंडा नहीं होगा, एक महीने तक मौसम ठीक होगा यहाँ पे।
हाँ जी।
ये सब भाई एक साथ ही पड़ेगा।
साथ ही जो महिलाएं पारंपरिक परिधान में नजर आती हैं, लंबे कुर्ते, सिर पर स्कार्फ लगाकर, कानों के पीछे बांधी होती हैं, ये देखकर उन्हें बहुत अच्छा लगा। वहीं हमारे और साथी हैं, पिछले महीने 40 किलोमीटर।
ये बड़े नींबू का रस निकल गया, छोटे वाला तो नहीं निकाल सकेगा ना, ये बड़े का ही निकलेगा।
हम न सोए रात भर कर सोए, तो ये उनका एक शेर है। और हमारे एक और साथी कह रहे हैं कि काम तो रोज करना ही है, लेकिन फुर्सत के क्षण निकाल कर सैर करना भी जरूरी है।